ਸਰ, ਮੇਰਾ ਨਾਮ ਅਮਨਦੀਪ ਕੌਰ ਹੈ ਜੀ। ਅਸੀਂ HMIS project ਦੇ ਰੱਖੇ ਗਏ ਸੀਗੇ। ਸਾਨੂੰ 1.5 ਸਾਲ ਹੋ ਗਿਆ ਸਰ। ਤੁਸੀਂ ਸਾਡਾ ਆਈ ਵਾਰੀ ਕਵਰ ਕਰਨ ਆਉਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਇਸ ਵਾਰੀ ਵੀ ਆਏ ਹੋ। ਤੇ ਇਹ ਤੁਹਾਡੇ ਸਾਹਮਣੇ ਹੀ ਹੈ ਜੀ, ਅਸੀਂ 6 ਮਹੀਨਿਆਂ ਤੋਂ ਲਗਾਤਾਰ ਇੱਥੇ ਲਾਉਂਦੇ ਹਾਂ ਜੀ ਧਰਨਾ, ਫਿਰ ਸਾਡੀਆਂ ਤਨਖਾਹਾਂ ਪੈਂਦੀਆਂ। ਇਸ ਵਾਰੀ ਵੀ ਅਸੀਂ ਪਿਛਲੀ ਵਾਰੀ ਪਹਿਲਾਂ ਤੁਸੀਂ ਥੋੜ੍ਹੇ ਦਿਨ ਪਹਿਲਾਂ ਕਿਤੇ ਆਏ ਹੋਵੋਗੇ ਵੀ 15-20 ਦਿਨ ਪਹਿਲਾਂ, ਉਦੋਂ ਵੀ ਅਸੀਂ ਧਰਨਾ ਲਾਇਆ, ਤੁਹਾਡੇ ਸਾਹਮਣੇ ਹੀ ਸੀ। ਸਿਵਲ ਸਰਜਨ ਦਫ਼ਤਰ ਨੇ ਅਫਸਰ ਨੇ ਇੱਥੇ ਤੁਹਾਨੂੰ ਮੀਡੀਆ ਦੇ ਵਿੱਚ ਬਿਆਨ ਦਿੱਤਾ ਸੀਗਾ ਵੀ ਇਹਨਾਂ ਦੀ ਬੁੱਧਵਾਰ ਤੀਕਰ ਬਜਟ ਆ ਜਾਊਗਾ ਤੇ ਬੁੱਧਵਾਰ ਨੂੰ ਤਨਖਾਹ ਪੈ ਜਾਊਗੀ ਇਹਨਾਂ ਦੀ। ਸਰ, ਇੱਕ ਬੁੱਧਵਾਰ ਗਿਆ ਜੀ, ਦੋ ਬੁੱਧਵਾਰ ਗਏ, ਤਿੰਨ ਬੁੱਧਵਾਰ ਗਏ ਤੇ ਹੁਣ ਅਸੀਂ ਹਾਰ ਕੇ ਅਸੀਂ ਮਹੀਨੇ ਬਾਅਦ ਫੇਰ ਧਰਨਾ ਲਾਇਆ। ਅਸੀਂ ਕਿਹਾ ਵੀ ਚਲੋ ਇੱਕ ਵਾਰੀ ਕੋਈ 10 ਦਿਨ ਲੱਗ ਸਕਦੇ ਆ, ਹਫ਼ਤਾ ਲੱਗ ਸਕਦਾ, ਮਹੀਨਾ ਲੱਗ ਜਾਊਗਾ, ਪਰ ਹੁਣ ਇੰਨਾ ਤਾਂ ਨਹੀਂ ਸਰ, ਸਾਡੇ ਤੋਂ ਵੀ ਨਹੀਂ ਸਬਰ ਹੁੰਦਾ ਜੀ। ਹੁਣ ਇਹੀ ਆ ਜੋ ਭਾਵੇਂ ਦੀ ਜੋ ਮਰਜ਼ੀ ਆ, ਹੁਣ ਆਪਾਂ ਪੰਜਾਬ ਸਰਕਾਰ ਦੀ ਲਾ ਲਈਏ ਗੱਲ, ਭਗਵੰਤ ਮਾਨ ਸਾਹਿਬ ਹੈ, ਆਪਦੀ ਉਹਨਾਂ ਦੀ ਤਨਖਾਹ ਨਾ ਪਊਗੀ ਤਾਂ ਕੀ ਉਹ ਗੁਜ਼ਾਰਾ ਕਰ ਲੈਣਗੇ? ਨਹੀਂ ਕਰ ਸਕਦੇ ਨਾ। ਉਵੇਂ ਹੀ ਅਸੀਂ 6-6 ਮਹੀਨੇ 12-12 ਹਜ਼ਾਰ ਪਿੱਛੇ ਧੱਕੇ ਖਾਂਦੇ ਫਿਰਦੇ ਆ ਇੱਥੇ ਤੇ ਪਰ ਫਿਰ ਵੀ ਸਾਨੂੰ ਤਨਖਾਹਾਂ ਨਹੀਂ ਟਾਈਮ ਤੇ ਮਿਲਦੀਆਂ। ਉਹ ਵੀ ਸਾਨੂੰ ਇੱਥੇ ਰੋ ਪਿੱਟ ਕੇ ਫੇਰ ਲੈਣੇ ਪੈਂਦੇ, ਪਹਿਲਾਂ ਇਹਨਾਂ ਦੀ ਜਾਨ ਨੂੰ ਰੋਣਾ ਪੈਂਦਾ ਸਾਨੂੰ, ਫੇਰ ਕਿਤੇ ਤਨਖਾਹਾਂ ਮਿਲਦੀਆਂ ਸਾਨੂੰ।
ਕਿਹਦੇ ਭਰੋਸੇ ਤੇ ਫਿਰ ਤੁਸੀਂ ਮੁਲਤਵੀ ਕੀਤਾ ਸੀ?
ਸਰ, ਅਸੀਂ ਸਿਵਲ ਸਰਜਨ ਅਫਸਰ ਨੇ ਸਾਨੂੰ ਭਰੋਸਾ ਦਿਵਾਇਆ ਸੀ, ਇੱਥੇ ਤੁਹਾਡੇ ਸਾਹਮਣੇ ਮੀਡੀਆ ਦੇ ਵਿੱਚ ਬਿਆਨ ਦਿੱਤੇ ਸੀ ਉਹਨਾਂ ਨੇ ਵੀ ਬੁੱਧਵਾਰ ਤੀਕਰ ਤਨਖਾਹ ਇਹਨਾਂ ਦਾ ਬਜਟ ਆ ਜਾਊਗਾ, ਜੇ ਨਹੀਂ ਆਇਆ ਤਾਂ ਅਸੀਂ ਇਹਨਾਂ ਦੇ ਨਾਲ ਬੈਠਾਂਗੇ। ਤੇ ਤੁਹਾਡੇ ਸਾਹਮਣੇ ਹੀ ਹੈ ਸਰ, ਦੇਖ ਲਓ ਸਰ, ਬੈਠੇ ਦੀਂਦੇ ਆ ਤਾਂ ਦੱਸ ਦਿਓ ਸਾਨੂੰ।
ਬੈਠੇ ਫਿਰ ਅੱਜ ਤੁਹਾਡੇ ਨਾਲ? ਕੀ ਕਹਿੰਦੇ ਆ ਫਿਰ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਸਰ, ਕਹਿੰਦੇ ਆ ਜੀ, ਕਹਿੰਦੇ ਵੀ ਅੱਜ ਬਜਟ ਆ ਜਾਊਗਾ, ਤੁਸੀਂ ਉੱਠ ਖੜੋ। ਸਰ, ਅਸੀਂ ਹੁਣ ਸਾਡੇ ਤਾਂ ਯਕੀਨ ਕਰਨ ਨੂੰ ਦਿਲ ਨਹੀਂ ਕਰਦਾ ਜੀ, ਕਿਉਂਕਿ ਇੱਕ ਵਾਰੀ ਅਸੀਂ ਯਕੀਨ ਕਰ, ਅਸੀਂ ਦੋ ਤਿੰਨ ਵਾਰੀ ਯਕੀਨ ਕਰ ਚੁੱਕੇ ਹਾਂ, ਪਰ ਇੱਕ ਹੁਣ ਅਸੀਂ ਮੀਡੀਆ ਦੇ ਵਿੱਚ ਸਾਡੇ ਨਾਲ ਸਾਡੇ ਸੀਨੀਅਰ ਸੀਗੇ, ਉਹਨਾਂ ਨੇ ਸਾਨੂੰ ਕਿਹਾ ਵੀ ਚਲੋ ਆਪਾਂ ਨੂੰ ਵੱਡਿਆਂ ਦੀ ਗੱਲ ਮੰਨਣੀ ਚਾਹੀਦੀ ਹੈ ਨਾ, ਅਸੀਂ ਮੰਨੀ, ਅਸੀਂ ਉੱਠੇ, ਪਰ ਫਿਰ ਵੀ ਸਾਨੂੰ ਕੀ ਕੁਛ ਵੀ ਨਹੀਂ ਮਿਲਿਆ ਜੀ।
ਕੀ ਲੱਗਦਾ ਹੁਣ ਤੁਹਾਨੂੰ ਜਿਸ ਤਰ੍ਹਾਂ ਇਹਦਾ ਭਰੋਸਾ ਮਿਲਿਆ ਤੁਹਾਨੂੰ, ਆਜੂ ਕਿ
ਸਰ, ਹੁਣ ਤਾਂ ਹੀ ਸਾਰਾ ਕੁਝ ਆਊਗਾ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਹੁਣ ਇੱਥੇ ਆਉਣਾ ਜੀ ਭਗਵੰਤ ਮਾਨ ਸਾਹਿਬ ਨੇ, ਉਹਨਾਂ ਦੇ ਸਾਹਮਣੇ ਅਸੀਂ ਰੋਸ ਪ੍ਰਗਟਾਵਾਂਗੇ ਤੇ ਬੇਇੱਜ਼ਤੀ ਕਿਹਦੀ ਹੋਊਗੀ? ਹਸਪਤਾਲ ਦੀ। ਉਹਨਾਂ ਦੇ ਚੱਕਰ ਦੇ ਵਿੱਚ ਸਾਡਾ ਹੁਣ ਸਾਨੂੰ 2 ਦਿਨ ਲੱਗਣਗੇ, ਸਾਡਾ ਬਜਟ ਆ ਜਾਊਗਾ। ਹੁਣ ਜਿਵੇਂ ਕਹੀ ਜਾਂਦੇ ਨਾ ਅੱਜ ਸ਼ਾਮ ਤੱਕ ਤੁਹਾਡਾ ਬਜਟ ਆ ਜਾਊਗਾ, ਸਰ ਪਹਿਲਾਂ ਕਿਉਂ ਨਹੀਂ ਆਇਆ ਜੀ ਬਜਟ? ਤੁਸੀਂ ਇਹੀ ਗੱਲ ਸਾਡੇ 6 ਮਹੀਨਿਆਂ ਤੋਂ ਬਾਅਦ ਮਿਲਣਾ ਸਾਨੂੰ, ਉਹੀ ਬਜਟ ਉਹਦਾ ਸਾਡਾ ਐਡਵਾਂਸ ਦੇ ਵਿੱਚ ਮੰਗਾ ਦਿਓ, ਸਾਨੂੰ ਮਹੀਨੇ ਦੇ ਮਹੀਨੇ ਸੈਲਰੀ ਮਿਲੀ ਜਾਵੇ, ਹਨਾ। ਅਸੀਂ ਸਰ ਬਹੁਤ ਬਹੁਤ ਦੁਖੀ ਹਾਂ। ਅਸੀਂ 6-6 ਮਹੀਨਿਆਂ ਬਾਅਦ ਇੱਥੇ ਸਾਨੂੰ ਬਹੁਤ ਔਖਾ ਲੱਗਦਾ ਇੱਥੇ ਰੋਣਾ ਪਿੱਟਣਾ, ਫੇਰ ਕਿਤੇ ਸਾਨੂੰ ਤਨਖਾਹ ਮਿਲਦੀਆਂ, ਫੇਰ ਵੀ ਸਾਨੂੰ ਤਨਖਾਹਾਂ ਵੀ ਐ ਮਿਲਦੀਆਂ ਵੀ ਤੁਸੀਂ ਉੱਠੋਗੇ, ਫਿਰ ਸਾਨੂੰ ਡਰਾਇਆ ਜਾਂਦਾ ਜੀ।
ਵੀ ਜੇ ਤੁਸੀਂ ਨਾ ਉੱਠੇ ਨਾ, ਇੱਥੇ ਤੁਹਾਨੂੰ ਬਹੁਤ ਕੁਛ ਹੋਣਾ, ਤੁਹਾਡੇ ਵਰਕ ਖਿਲਾਫ ਅਸੀਂ ਲਿਖ ਕੇ ਦੇ ਦਾਂਗੇ, ਅਸੀਂ ਐਂ ਕਰ ਦਾਂਗੇ। ਫਿਰ ਅਸੀਂ ਸਰ ਕੀ ਕਰੀਏ ਜੀ? ਅਸੀਂ ਉੱਠਦੇ ਹਾਂ, ਫਿਰ ਵੀ ਸਾਡੇ ਪੱਲੇ ਕੁਛ ਨਹੀਂ ਮਿਲਦਾ ਜੀ। 6 ਮਹੀਨੇ ਦੀ ਤਨਖਾਹ ਸਾਨੂੰ ਇਹ ਕਹਿ ਰਹੇ, ਸਾਡੀ ਜਦੋਂ ਫਸਟ ਟਾਈਮ ਸੈਲਰੀ ਆਈ ਹੈ ਨਾ 6 ਮਹੀਨੇ ਬਾਅਦ, ਸਾਨੂੰ ਇੱਥੇ ਕਈ ਮੁਲਾਜ਼ਮਾਂ ਨੇ ਕਿਹਾ ਤੁਸੀਂ ਆਪਦੀ 6 ਮਹੀਨੇ ਦੀ ਸੈਲਰੀ ਇੱਕ ਇੱਕ ਮਹੀਨਾ ਕਰਕੇ ਵਰਤੋ, ਪਰ ਜਿਹੜੇ ਸਾਡੇ 6 ਮਹੀਨੇ ਪਹਿਲਾਂ ਯੂਜ਼ ਹੋ ਗਏ, ਉਹ ਅਸੀਂ ਮੰਗ ਤੰਗ ਕੇ ਕਿਸੇ ਤੋਂ ਲਏ ਆ, ਉਹ ਤਾਂ ਸਾਡੇ ਅਗਲੇ ਦਿਨ ਆ ਗਏ ਨਾ ਅਗਲੇ ਦਿਨ ਹੀ ਵੀ ਤੁਹਾਡੀਆਂ ਤਨਖਾਹਾਂ ਪੈ ਗਈਆਂ ਭਾਈ, ਸਾਡੇ ਤੋਂ ਉਧਾਰੇ ਲਈ ਸਾਡੇ ਦਿਓ। ਉਹ ਸਾਡੇ 6 ਮਹੀਨੇ ਪੁਰਾਣੇ ਨਹੀਂ ਦਿਸਦੇਗੇ। ਅੱਗੇ ਵਾਲੇ ਕਹਿੰਦੇ ਤੁਸੀਂ ਉਹ 6 ਮਹੀਨੇ ਤਨਖਾਹ ਅੱਗੇ ਵਰਤੋ, ਉਹ ਸਾਨੂੰ ਐਡਵਾਂਸ ਦਿਓ, ਅਸੀਂ ਤਾਂ ਕਰਕੇ ਵਰਤੀਏ। ਤੁਸੀਂ ਸਾਨੂੰ ਪਿੱਛੇ ਵਾਲੀਆਂ ਤਨਖਾਹਾਂ ਦੀ 6 ਮਹੀਨੇ ਦੀ ਤਨਖਾਹ ਦੇਈ ਜਾਂਦੇ ਹੋ। ਤੁਸੀਂ ਸਾਨੂੰ 6 ਮਹੀਨੇ ਦੀ ਤਨਖਾਹ ਸਾਡੇ ਪਿਛਲੇ 6 ਮਹੀਨੇ ਉਹ ਲੈ ਗਏ ਨਾ, ਸਾਨੂੰ ਅੱਗੇ ਵਰਤਣ ਨੂੰ ਤਾਂ ਮਿਲੀ ਨਹੀਂ ਸਾਨੂੰ ਉਹ ਤਨਖਾਹ।
ਕਿੰਨੀ ਦੇਰ ਫਿਰ ਤੁਹਾਡਾ ਧਰਨਾ ਜਾਰੀ ਰਹੇਗਾ?
ਸਰ, ਅਸੀਂ ਹੁਣ ਅਣਮਿੱਥੇ ਟਾਈਮ ਲਈ ਲਾਇਆ, ਜਿੰਨਾ ਚਿਰ ਸਾਡੇ ਅਕਾਊਂਟਾਂ 'ਚ ਤਨਖਾਹ ਨਹੀਂ ਪੈਂਦੀ, ਬਜਟ ਨਹੀਂ ਆਉਂਦਾ, ਅਸੀਂ ਓਨਾ ਚਿਰ ਧਰਨਾ ਨਹੀਂ ਚੱਕਣਾ।
ਕਿੰਨੀ ਦੇਰ ਦੀ ਤਨਖਾਹ
ਸਰ, 6 ਮਹੀਨੇ ਹੋ ਗਏ ਜੀ ਹੁਣ ਸਾਨੂੰ।
ਕੀ ਲੱਗਦਾ ਵੀ ਹੁਣ ਤੁਹਾਨੂੰ ਤਨਖਾਹ ਇਸ ਵਾਰ ਮਿਲ ਗਈ, ਅਗਲੀ ਵਾਰ ਫਿਰ?
ਸਰ, ਸਾਨੂੰ ਨਹੀਂ ਲੱਗਦਾ ਜੀ, ਸਾਡਾ 1.5 ਸਾਲ ਹੋ ਗਿਆ, ਸਾਨੂੰ ਆਈ ਵਾਰੀ ਕਹਿ ਦਿੰਦੇ ਕੋਈ ਨਹੀਂ ਆ ਜਾਊਗਾ ਤੁਹਾਡਾ ਬਜਟ। ਸਾਨੂੰ ਪਿਛਲੀ ਵਾਰੀ ਕਿਹਾ ਸੀਗਾ ਵੀ PIP ਦੇ ਵਿੱਚ ਤੁਹਾਡਾ ਪਾਇਆ ਹੈਗਾ, ਪਰ ਨਹੀਂ ਪਾਇਆ ਨਹੀਂ ਗਿਆ ਗਾ। ਸਾਡਾ ਕੋਈ ਸਾਨੂੰ ਉੱਥੋਂ ਵੀ ਸੁਰ ਜਵਾਬ ਨਹੀਂ ਆਇਆ ਵੀ ਉਹਦੇ ਵਿੱਚ ਤੁਹਾਡੀ ਰੈਗੂਲਰ ਤਨਖਾਹ ਆ ਜਾਇਆ ਕਰੂਗੀ, ਬਜਟ ਦੇ ਵਿੱਚ ਤੁਹਾਨੂੰ ਪਾਵਾਂਗੇ। ਪਤਾ ਨਹੀਂ ਵੀ ਉਹਨਾਂ ਨੇ ਪਾਇਆ ਜਾਂ ਨਹੀਂ ਪਾਇਆ, ਕਿ ਸਾਨੂੰ ਕੋਈ ਝੂਠਾ ਦਿਲਾਸਾ ਹੀ ਦਿੱਤਾ ਸੀ ਵੀ ਬਜਟ ਦੇ ਵਿੱਚ ਪਾਇਆ ਤੁਹਾਨੂੰ।
ਹਾਂਜੀ ਸਰ। ਸਰ, ਮੁਲਾਜ਼ਮਾਂ ਵੱਲੋਂ ਜਿਹੜੇ ਕੱਚੇ ਮੁਲਾਜ਼ਮ ਹੈਗੇ ਆ, ਉਹਨਾਂ ਨੇ ਸਿਹਤ ਸੇਵਾਵਾਂ ਛੱਡ ਕੇ ਦਰੀਆਂ ਤੇ ਬਹਿ ਗਏ ਹੈਗੇ ਮੰਗਾਂ ਲਈ, ਕੀ ਕਹਿਣਾ ਚਾਹੋਗੇ?
ਦੇਖੋ, ਇਹਨਾਂ ਦਾ ਨਾ ਜਦੋਂ ਇਹ ਪ੍ਰੋਜੈਕਟ ਸ਼ੁਰੂ ਹੋਇਆ ਸੀ, 6 ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ। ਲੋਕਾਂ ਨੂੰ ਆਨਲਾਈਨ ਪਰਚੀ, ਆਨਲਾਈਨ ਇਹ ਸਾਰਾ ਕੁਝ ਕਰਕੇ ਵੀ ਸਾਰਿਆਂ ਨੂੰ ਜਿਹੜੀਆਂ ਸੁੱਖ ਸੁਵਿਧਾਵਾਂ ਜਿਹੜੀਆਂ ਸਿਹਤ ਮਹਿਕਮੇ ਵੱਲੋਂ ਹੋਰ ਅੱਛੇ ਤਰੀਕੇ ਨਾਲ ਦਿੱਤੀਆਂ ਜਾਣ, ਤੇ ਇਹਨਾਂ ਦੀ ਪੇ ਦਾ ਥੋੜ੍ਹਾ ਜਿਹਾ ਇਸ਼ੂ ਰਹਿੰਦਾ ਹੈ। ਪਿਛਲੀ ਵਾਰ ਵੀ ਇਹਨਾਂ ਨੂੰ ਥੋੜ੍ਹਾ ਸਮਾਂ ਲੱਗ ਕੇ ਪੇ ਮਿਲੀ ਸੀ, ਹੁਣ ਵੀ ਥੋੜ੍ਹਾ ਸਮਾਂ ਲੱਗ ਰਿਹਾ। ਲੇਕਿਨ ਸਾਡੇ ਮਾਨਯੋਗ ਸਿਵਲ ਸਰਜਨ ਡਾਕਟਰ ਚੰਦਰ ਸ਼ੇਖਰ ਕੱਕੜ ਜੀ ਦੀ ਅੱਜ ਹੀ ਜੋ ਹੈ ਸੈਕਟਰੀ ਸਾਹਿਬ ਨਾਲ ਗੱਲ ਹੋਈ ਹੈ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਦਾ ਅਸੀਂ ਪੱਕਾ ਹੱਲ ਕਰ ਰਹੇ ਹਾਂ। ਜੋ ਮੈਕਸ ਦਾ ਜੋ ਸਾਨੂੰ ਰੈਂਟ ਆਉਂਦਾ ਹੈ, ਉਹਦੀ ਇੱਕ ਫਾਈਲ ਜਿਹੜੀ ਹੈ ਉਹ ਪ੍ਰਿੰਸੀਪਲ ਸੈਕਟਰੀ ਸਾਹਿਬ ਤੋਂ ਅਪਰੂਵ ਹੋ ਕੇ ਆਉਣੀ ਹੈ, ਤੇ ਡਾਇਰੈਕਟਰ ਸਾਹਿਬ ਕਹਿੰਦੇ ਵੀ ਮੈਂ ਅੱਜ ਖੁਦ ਹੀ ਲੈ ਕੇ ਜਾਵਾਂਗਾ ਉਹ, ਔਰ ਸਾਨੂੰ ਉਮੀਦ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਹੈ ਤਨਖਾਹ ਵੀ ਆ ਜਾਵੇਗੀ, ਇਹਨਾਂ ਦਾ ਪੱਕਾ ਹੱਲ ਵੀ ਹੋ ਜਾਵੇਗਾ, ਤੇ ਉਹਨਾਂ ਦੇ ਵਰਜਨ ਦੇ ਅਨੁਸਾਰ ਵੀ ਇਹਨਾਂ ਨੂੰ ਹੁਣ ਜਿਹੜੀ ਪੇ ਹੈ ਉਹ ਹਰ ਮਹੀਨੇ ਲਗਾਤਾਰ ਮਿਲਦੀ ਰਹੇਗੀ।
ਦੱਸੋ, ਇਹਨਾਂ ਵੱਲੋਂ ਦੋਸ਼ ਲਗਾਏ ਜਾ ਰਹੇ ਆ, ਹਰ ਵਾਰ ਸਾਨੂੰ ਪੇ ਲੈਣ ਵਾਸਤੇ ਧਰਨੇ ਮੁਜ਼ਾਹਰੇ ਪੇ ਕਰਨੇ ਪੈਂਦੇ ਆ। ਬੀਤੇ ਦਿਨੀ ਵੀ ਜਿਹੜੇ ਹੈਗਾ ਇਹਨਾਂ ਨੂੰ ਭਰੋਸਾ ਮਿਲਿਆ ਸੀਗਾ ਵੀ ਤੁਹਾਡੀ ਅੱਜ ਸ਼ਾਮ ਤੱਕ ਜਾਂ ਕੱਲ੍ਹ ਨੂੰ ਸਮੇਂ ਤੱਕ ਤੁਹਾਡੀ ਸੈਲਰੀ ਤੁਹਾਡੀ ਦੇ ਦਿੱਤੀ ਜਾਊਗੀ, ਪਰ ਫਿਰ ਵੀ ਅੱਜ ਤੱਕ ਸੈਲਰੀ ਨਹੀਂ ਪਹੁੰਚੀ।
ਦੇਖੋ, ਇਸ ਤਰ੍ਹਾਂ ਹੈ ਕਿ ਜੋ ਪੰਜਾਬ ਸਰਕਾਰ ਤੇ ਸਿਹਤ ਵਿਭਾਗ ਹੈ, ਉਹ ਪੂਰੀ ਤਰ੍ਹਾਂ ਮੁਸਤੈਦੀ ਨਾਲ ਲੱਗਿਆ ਹੋਇਆ ਹੈ ਕਿ ਪੰਜਾਬ ਦੇ ਲੋਕਾਂ ਨੂੰ ਜੋ ਸਿਹਤ ਸੁਵਿਧਾਵਾਂ ਉਹ ਬਹੁਤ ਅੱਛੇ ਤਰੀਕੇ ਨਾਲ ਦਿੱਤੀਆਂ ਜਾਣ। ਲੇਕਿਨ ਜਦੋਂ ਵੀ ਕੋਈ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਜਾਂਦਾ ਹੈ ਤਾਂ ਉਸ ਦੇ ਵਿੱਚ ਥੋੜ੍ਹੀਆਂ ਬਹੁਤ ਕਮੀਆਂ ਪੇਸ਼ੀਆਂ ਕਿਤੇ ਆ ਸਕਦੀਆਂ।
ਇਹਨਾਂ ਦੀ ਤਨਖਾਹ ਵੀ ਇਹਨਾਂ ਨੂੰ ਹਰ ਸਮੇਂ ਹਰ ਮਹੀਨੇ ਚੰਗੀ ਤਰ੍ਹਾਂ ਮਿਲੇ ਔਰ ਉਹਨਾਂ ਨੂੰ ਸਮੇਂ ਸਿਰ ਮਿਲੇ, ਇਹ ਸਰਕਾਰ ਦੀ ਪਹਿਲ ਹੈ ਤੇ ਸਰਕਾਰ ਇਸ ਤੇ ਪੂਰੀ ਤਰ੍ਹਾਂ ਨਿਤਰੇਗੀ। ਇਸੇ ਕਰਕੇ ਹੀ ਇਹਨਾਂ ਦਾ ਪੱਕਾ ਹੱਲ ਕੀਤਾ ਜਾ ਰਿਹਾ ਹੈ। ਇਹਨਾਂ ਦੀ ਫਾਈਲ ਅੱਜ ਹੀ, ਜਿਵੇਂ ਮਾਨਯੋਗ ਸਿਵਲ ਸਰਜਨ ਸਾਹਿਬ ਨੇ ਦੱਸਿਆ, ਇਹਨਾਂ ਦੀ ਫਾਈਲ ਗਈ ਹੋਈ ਹੈ। ਇੱਕ ਦੋ ਦਿਨਾਂ ਦੇ ਵਿੱਚ ਜਦੋਂ ਇਹਨਾਂ ਨੂੰ ਇੱਕ ਵਾਰੀ ਤਨਖਾਹ ਮਿਲ ਗਈ, ਉਸ ਤੋਂ ਬਾਅਦ ਇਹਨਾਂ ਦਾ ਪੂਰਾ ਇਸ ਤਰ੍ਹਾਂ ਦਾ ਬੰਦੋਬਸਤ ਕੀਤਾ ਜਾਵੇਗਾ ਕਿ ਇਹਨਾਂ ਨੂੰ ਹਰ ਮਹੀਨੇ ਜਿਹੜੀ ਤਨਖਾਹ ਹੈ ਉਹ ਮਿਲ ਸਕੇ ਤੇ ਇਹਨਾਂ ਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਔਕੜ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਇਸ ਤਰ੍ਹਾਂ ਦਾ ਜਿਹੜੇ ਹੈਗਾ ਰੋਜ਼ਾਨਾ ਮਰੀਜ਼ਾਂ ਨੂੰ ਵੀ ਭੁਗਤਣਾ ਪੈ ਰਿਹਾ ਹੈਗਾ। ਇਸ ਟਾਈਮ ਦੇ ਵਿੱਚ ਵੀ ਹੈਗੇ ਕਤਾਰਾਂ ਦੇ ਵਿੱਚ ਵਿਚਾਰੇ ਲੱਗੇ ਹੋਏ ਹੈਗੇ ਆ ਤੇ ਹੁਣ ਸਿਹਤ ਸੇਵਾਵਾਂ ਜਿਹੜੀਆਂ ਹੈਗੀਆਂ ਲੈਣ ਵਾਸਤੇ ਉਹ ਕਤਾਰਾਂ ਦੇ ਵਿੱਚ ਨੇ, ਤੇ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਗਿਆ?
ਅਸੀਂ ਦੇਖੋ, ਕੋਈ ਵੀ ਜੋ ਸਟ੍ਰਾਈਕ ਤੇ ਬੈਠਦਾ ਉਹਦਾ ਜਮਹੂਰੀ ਹੱਕ ਹੈ, ਅਸੀਂ ਉਸ ਨੂੰ ਰੋਕ ਨਹੀਂ ਸਕਦੇ, ਲੇਕਿਨ ਫਿਰ ਵੀ ਅਸੀਂ ਆਪਣੇ ਪੱਧਰ ਤੇ ਜਿੰਨੇ ਵੀ ਡਾਕਟਰਸ ਨੇ ਉਹਨਾਂ ਨੂੰ ਇਹ ਦਿਸ਼ਾ ਨਿਰਦੇਸ਼ ਦੇ ਦਿੱਤੇ ਹੈ ਕਿ ਕਿਸੇ ਵੀ ਮਰੀਜ਼ ਨੂੰ ਲਾਈਨ 'ਚ ਨਾ ਲੱਗਣਾ ਪਵੇ ਅਤੇ ਸਾਰਿਆਂ ਦੇ ਕੋਲ ਪਰਚੀਆਂ ਰਖਵਾ ਦਿੱਤੀਆਂ ਤਾਂ ਜੋ ਆਪ ਹੀ ਡਾਕਟਰ ਆਪਣੀ ਪਰਚੀ ਬਣਾਉਣ। ਜੇ ਆਰਥੋ ਦੇ ਡਾਕਟਰ ਕੋਲ ਜਾਂਦੇ ਆ ਤਾਂ ਆਰਥੋ ਦਾ ਡਾਕਟਰ ਆਪਣੀ ਪਰਚੀ ਬਣਾਏਗਾ ਉਸ ਮਰੀਜ਼ ਦੀ, ਜੇ ਮੈਡੀਸਨ ਵਾਲੇ ਕੋਲ ਜਾਂਦੇ ਆ ਤਾਂ ਉਹ ਉਹਨਾਂ ਦੀ ਪਰਚੀ ਬਣਾਉਣਗੇ ਅਤੇ ਜੋ ਦਵਾਈ ਵਾਲੇ ਕਾਊਂਟਰ ਤੇ ਉਸ ਤਰ੍ਹਾਂ ਹੀ ਉਹਨਾਂ ਨੂੰ ਦਵਾਈ ਮਿਲੇਗੀ। ਇਸ ਤਰ੍ਹਾਂ ਮਰੀਜ਼ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਜੇਕਰ ਪਰਚੀ ਬੰਦ ਹੈ, ਇਹਦਾ ਮਤਲਬ ਇਹ ਨਹੀਂ ਹੈ ਵੀ ਮਰੀਜ਼ ਨੂੰ ਦਵਾਈ ਨਹੀਂ ਮਿਲੇਗੀ, ਡਾਕਟਰ ਚੈੱਕ ਨਹੀਂ ਕਰਨਗੇ। ਉਹਨਾਂ ਦੇ ਕੋਲ ਪਰਚੀਆਂ ਅਸੀਂ ਰਖਵਾ ਦਿੱਤੀਆਂ, ਸਾਰੇ ਡਾਕਟਰ ਆਪਣੇ ਪੱਧਰ ਤੇ ਪਰਚੀ ਬਣਾ ਕੇ ਮਰੀਜ਼ਾਂ ਨੂੰ ਦਵਾਈ ਵੀ ਦਵਾ ਰਹੇ ਨੇ, ਸਾਰੇ ਟੈਸਟ ਵੀ ਹੋ ਰਹੇ ਨੇ, ਸਾਰਾ ਸੁਚਾਰੂ ਢੰਗ ਦੇ ਨਾਲ ਕੰਮ ਚੱਲ ਰਿਹਾ।
ਕੀ ਲੱਗਦਾ ਹੈ ਫਿਰ ਇਹਨਾਂ ਦਾ ਕਦ ਤੱਕ ਧਰਨਾ ਚੱਕ ਦਿੱਤਾ ਜਾਵੇ?
ਦੇਖੋ, ਅਸੀਂ ਤਾਂ ਇਹਨਾਂ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਇਹ 2 ਦਿਨ ਹੋਰ ਜੇ ਅਗਰ ਇਹਨੂੰ ਮੁਲਤਵੀ ਕਰ ਦੇਣ ਤਾਂ ਸਾਨੂੰ ਉੱਪਰੋਂ ਆਸ਼ਵਾਸਨ ਇਹ ਮਿਲਿਆ ਕਿ ਇਹ ਜਿਹੜੀ ਹੈ ਇਹਨਾਂ ਦੀ ਤਨਖਾਹ ਹੋ ਸਕਦਾ 2 ਦਿਨ ਦੇ ਵਿੱਚ, ਉਮੀਦ ਇਹੀ ਹੈ ਕਿ 2 ਦਿਨ ਦੇ ਵਿੱਚ ਇਹਨਾਂ ਦਾ ਪੱਕਾ ਹੱਲ ਹੋ ਜਾਏਗਾ ਕਿ 2 ਦਿਨ ਦੇ ਵਿੱਚ ਇਹਨਾਂ ਦੀ ਜਿਹੜੀ ਤਨਖਾਹ ਇਹਨਾਂ ਦੇ ਅਕਾਊਂਟਸ ਦੇ ਵਿੱਚ ਆ ਜਾਏਗੀ।
ਸਰ, ਉਹਦਾ ਅੜੇ ਵੀ ਹੈਗੇ ਜੇ ਅਸੀਂ ਧਰਨਾ ਮੁਲਤਵੀ ਨਹੀਂ ਕਰਨਾ ਗਾ, ਇੱਕ ਪਾਸੇ ਸੀਐਮ ਸਾਹਿਬ ਵੀ ਆ ਰਹੇ ਹੈਗੇ ਆ।
ਦੇਖੋ, ਸਾਨੂੰ ਉਮੀਦ ਹੈ ਕਿ ਸਰਕਾਰ ਇਹਨਾਂ ਦੀਆਂ ਮੰਗਾਂ ਤੇ ਪੂਰਾ ਵਿਚਾਰ ਕਰੇਗੀ, ਕਿਉਂਕਿ ਇਹਨਾਂ ਦੀਆਂ ਵੀ ਜਾਇਜ਼ ਮੰਗਾਂ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਦੀਆਂ ਨਾਜਾਇਜ਼ ਮੰਗਾਂ ਹੈ। ਜੋ ਇਹਨਾਂ ਦੀਆਂ ਜਾਇਜ਼ ਮੰਗਾਂ ਉਹ ਸਾਰੀਆਂ ਦੇ ਉੱਤੇ ਪੂਰਾ ਵਿਚਾਰ ਕੀਤਾ ਜਾਵੇਗਾ ਔਰ ਉਹਨਾਂ ਨੂੰ ਜਿਹੜੀ ਤਨਖਾਹ ਬਣਦੀ ਤਨਖਾਹ ਉਹ ਦੇ ਕੇ ਹਰ ਮਹੀਨੇ ਦਾ ਇਹਨਾਂ ਦਾ ਪੱਕਾ ਹੱਲ ਕੀਤਾ ਜਾ ਰਿਹਾ ਹੈ। ਅਸੀਂ ਇਹਨਾਂ ਨੂੰ ਆਸ਼ਵਾਸਨ ਦਵਾਉਂਦੇ ਹਾਂ, ਅਸੀਂ ਉੱਪਰ ਵੀ ਗੱਲ ਕੀਤੀ ਹੈ ਕਿ ਜਲਦ ਤੋਂ ਜਲਦ ਇਹਨਾਂ ਦਾ ਹੱਲ ਕਰਕੇ ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਦਾ ਹੱਲ ਹੋ ਜਾਵੇਗਾ ਅਤੇ ਉਸ ਤੋਂ ਬਾਅਦ ਵੀ ਇਹਨਾਂ ਨੂੰ ਤਨਖਾਹ ਰੈਗੂਲਰ ਮਿਲੇਗੀ। ਇਸ ਗੱਲ ਦਾ ਭਰੋਸਾ ਸਾਨੂੰ ਉੱਚ ਅਧਿਕਾਰੀਆਂ ਨੇ ਦਿੱਤਾ ਹੈ ਤੇ ਮੈਂ ਇਸ ਚੇਅਰ ਤੋਂ ਬੈਠ ਕੇ ਵੀ ਇਹਨਾਂ ਨੂੰ ਇਹ ਭਰੋਸਾ ਦਿੰਦਾ ਕਿ ਅਸੀਂ ਉੱਪਰ ਗੱਲ ਕਰਕੇ ਇਹਨਾਂ ਨੂੰ ਤਨਖਾਹ ਜਿਹੜੀ ਇਹਨਾਂ ਦੀ ਬਣਦੀ ਦਿੱਤੀ ਜਾਵੇ।